ਹੈਲੋ, ਹਾਈ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਜਲੰਧਰ ਦੇ ਖੇਡ ਪ੍ਰੇਮੀਆਂ ਦੇ ਲਈ ਬਹੁਤ ਹੀ ਵਧੀਆ ਤੇ ਖੁਸ਼ਖਬਰੀ ਹੈ, ਕਿਉਂਕਿ ਜਲੰਧਰ ਦੇ ਵਿੱਚ ਇੱਕ I P L ਦੇ ਤਰਜ਼ ਦੇ ਉੱਤੇ ਇੱਕ ਟੂਰਨਾਮੈਂਟ ਹੋਣ ਜਾ ਰਿਹਾ ਦੋ ਤਰੀਕ ਨੂੰ ਹੰਸਰਾਜ ਸਟੇਡੀਅਮ ਜਲੰਧਰ ਵਿਖੇ। ਕੀ ਹੈ ਇਸ ਟੂਰਨਾਮੈਂਟ ਦੇ ਵਿੱਚ, ਕੀ ਹੈ ਇਸਦਾ ਫੋਰਮੈਟ, ਕਦੋਂ ਕਿਸ ਟਾਈਮ ਹੋ ਰਿਹਾ, ਇਸ ਬਾਰੇ ਜਾਣਕਾਰੀ ਦੇ ਲਈ ਸਾਡੇ ਨਾਲ ਨੇ ਟੂਰਨਾਮੈਂਟ ਦੇ ਪ੍ਰੈਜ਼ੀਡੈਂਟ ਮਿਸਟਰ ਸੁਨੀਲ ਕੁਮਾਰ ਅਤੇ ਕੈਸ਼ੀਅਰ ਮਿਸਟਰ ਨਿਤਿਨ ਸ਼ਰਮਾ ਜੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੋ ਪਿਆਰੇ ਦੋਸਤੋ, ਸਾਡੇ ਨਾਲ ਸੁਨੀਲ ਜੀ ਨੇ ਤੇ ਨਾਲ ਉਹਨਾਂ ਦੇ ਕੈਸ਼ੀਅਰ ਨਿਤਿਨ ਜੀ। ਜੋ ਦੋ ਤਰੀਕ ਨੂੰ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੰਸਰਾਜ ਸਟੇਡੀਅਮ ਦੇ ਵਿੱਚ, ਉਹਦੇ ਬਾਰੇ ਸਾਨੂੰ ਜਾਣਕਾਰੀ ਦੇਣਗੇ ਵੀ ਇਹ ਕੀ ਕਨਸੈਪਟ ਹੈ, ਕਦੋਂ ਹੋ ਰਿਹਾ, ਕੀ ਹੈ ਉਹਦੇ ਵਿੱਚ। ਹਾਂਜੀ ਸਰ।
ਅਸੀਂ ਬਿਲਕੁਲ ਵੈਰੀ ਫਸਟ ਇਵੈਂਟ ਕਰਵਾ ਰਹੇ ਹਾਂ Pro Badminton League Jalandhar P B L J, ਜਿਹੜਾ ਅਸੀਂ ਦੋ ਨਵੰਬਰ ਨੂੰ ਕਰਵਾ ਰਹੇ ਹਾਂ। ਟੀਮ ਇਵੈਂਟ ਹੈ, ਇਹਦੇ ਵਿੱਚ ਦਸ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਤੇ ਦਸ ਓਨਰ ਨੇ ਤੇ ਦਸ ਦਸ ਪਲੇਅਰ।
ਇੱਕ ਮਿੰਟ, ਹਾਂ, ਕੰਟੀਨਿਊ, ਕੰਟੀਨਿਊ।
ਤੀਹ ਪਲੱਸ, ਚਾਲੀ ਪਲੱਸ ਤੇ ਪੰਜਾਹ ਪਲੱਸ, ਹਰ ਕੈਟਾਗਰੀ ਦੇ ਵਿੱਚ ਜਿੰਨੇ ਵੀ ਪਲੇਅਰਸ ਹੈ ਉਹਨਾਂ ਦੀ ਆਕਸ਼ਨ ਹੋਏਗੀ, ਜਿਹੜੀ ਅੱਜ ਅਸੀਂ ਇੱਥੇ ਹੰਸਰਾਜ ਸਟੇਡੀਅਮ ਦੇ ਵਿੱਚ ਕੀਤੀ ਹੈ। ਤੇ ਸਾਡਾ ਮੇਨ ਕਨਸੈਪਟ ਇਹੀ ਹੈ ਕਿ ਜਿੰਨੇ ਵੀ ਪਲੇਅਰਸ ਹੈ ਉਹਨਾਂ ਨੂੰ ਵੀ I P L ਦੀ ਤਰਜ਼ ਤੇ ਕ੍ਰਿਕਟ ਵਾਂਗੂ ਪੈਸਾ ਮਿਲੇ। ਅਦਰਵਾਈਜ਼ ਜਿੰਨੇ ਵੀ ਪਲੇਅਰਸ ਉਹ ਸਿਰਫ ਆਪਣੇ ਵੱਲੋਂ ਪੈਸਾ ਲਗਾ ਕੇ ਹੀ ਖੇਡਦੇ ਆ। ਨੰਬਰ ਦੋ, ਅਸੀਂ ਇਹ ਵੀ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਇਹ ਕਨਸੈਪਟ ਜਿਹੜਾ ਪੂਰੇ ਪੰਜਾਬ ਦੇ ਵਿੱਚ ਅੱਛੇ ਲੈਵਲ 'ਤੇ ਜਾਵੇ। ਸਾਡਾ ਇਹ ਵੀ ਇੱਕ ਕਨਸੈਪਟ ਹੈ ਕਿ ਜਦੋਂ ਕੋਈ ਨੋਰਮਲ ਟੂਰਨਾਮੈਂਟ ਹੁੰਦਾ ਤੇ ਇੱਕ ਜਾਂ ਦੋ ਪਲੇਅਰ ਹੀ ਖੁਸ਼ ਹੁੰਦੇ, ਜਿਹੜਾ ਫਸਟ ਆਇਆ, ਸੈਕਿੰਡ ਆਇਆ, ਲੇਕਿਨ ਟੀਮ ਇਵੈਂਟ ਦੇ ਵਿੱਚ ਸਾਡੇ ਘੱਟੋ ਘੱਟ ਵੀਹ ਤੋਂ ਲੈ ਕੇ ਚਾਲੀ ਪਲੇਅਰਸ ਇਕੱਠੇ ਖੁਸ਼ ਹੁੰਦੇ ਆ। ਟੀਮ ਇਵੈਂਟ ਹੈ, ਕਿਸੇ ਦੀ ਕੋਈ ਇੱਕ ਦੂਸਰੇ ਨਾਲ ਮਤਲਬ ਹੁਲਚੁਲ ਨਹੀਂ ਹੁੰਦੀ ਤੇ ਬੜਾ ਅੱਛੇ ਢੰਗ ਨਾਲ ਇਵੈਂਟ ਇਹ ਸਾਡਾ ਸੰਪੰਨ ਹੋਏਗਾ, ਅਸੀਂ ਆਸ਼ਾ ਕਰਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਿਤਿਨ ਖੰਨਾ ਜੀ ਦਾ, ਜਿਨ੍ਹਾਂ ਨੇ ਸਾਨੂੰ ਐਫੀਲੀਏਸ਼ਨ ਦਿੱਤੀ ਹੈ ਇਸ ਟੂਰਨਾਮੈਂਟ ਦੀ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਦੋ ਨਵੰਬਰ ਨੂੰ ਆ ਕੇ ਤੇ ਇਸ ਟੂਰਨਾਮੈਂਟ ਨੂੰ ਦੇਖਣ, ਇੰਜੋਏ ਕਰਨ। ਬਹੁਤ ਹੀ ਇੰਜੋਏ ਵਾਲਾ ਟੂਰਨਾਮੈਂਟ ਹੋਏਗਾ ਇਹ।
ਸਰ, ਇਹਦੇ ਵਿੱਚ ਜਿਹੜੇ ਪਲੇਅਰ ਹੋਣਗੇ ਇਕੱਲੇ ਹੰਸਰਾਜ ਸਟੇਡੀਅਮ ਦੇ ਹੀ ਹੈ ਕਿ ਇਹਦੇ ਬਾਰੇ ਦੱਸੋ।
ਨਹੀਂ।
ਨਹੀਂ, ਇਸ ਟੂਰਨਾਮੈਂਟ ਦੇ ਵਿੱਚ ਪਲੇਅਰ ਪੂਰੇ ਸਾਡੇ ਜਲੰਧਰ ਤੋਂ ਅਸੀਂ ਲਿੱਤੇ ਆ। ਹੰਸਰਾਜ ਸਟੇਡੀਅਮ ਤੋਂ ਵੀ ਖੇਡਣਗੇ, ਦੁਆਬਾ ਕਾਲਜ ਦੇ ਪਲੇਅਰ ਡੇਵੀਏਟ ਦੇ ਵਿੱਚ ਖੇਡਦੇ ਆ ਔਰ ਇਹ ਨਾਲ ਦੇ ਨਾਲ ਆਊਟਡੋਰ ਵਿੱਚ ਵੀ ਜਿਹੜੇ ਖੇਡਦੇ ਆ। ਜਿਨ੍ਹਾਂ ਨੂੰ ਮੌਕਾ ਨਹੀਂ ਵੀ ਮਿਲ ਪਾਉਂਦਾ, ਅਸੀਂ ਉਹਨਾਂ ਨੂੰ ਵੀ ਮੌਕਾ ਦੇ ਰਹੇ ਹਾਂ ਕਿ ਇਸ ਟੂਰਨਾਮੈਂਟ ਦੇ ਵਿੱਚ ਪਾਰਟੀਸਪੇਟ ਕਰਨ, ਭਾਗ ਲੈਣ ਔਰ ਆਪਣੀ ਪ੍ਰ- ਜੋ ਉਹਨਾਂ ਦੀ ਸਕਿੱਲ ਹੈ, ਜੋ ਉਹਨਾਂ ਦੀ ਪ੍ਰਤਿਭਾ, ਉਹਨੂੰ ਇੱਥੇ ਦਿਖਾਉਣ ਸਾਰਿਆਂ ਨੂੰ।
ਇਸ ਟੂਰਨਾਮੈਂਟ 'ਚ ਅਸੀਂ ਟਰੋਫੀਜ਼ ਵੀ ਦੇ ਰਹੇ ਹਾਂ ਔਰ ਕੈਸ਼ ਪ੍ਰਾਈਜ਼ ਵੀ ਦੇ ਰਹੇ ਹਾਂ। ਦੋਨੋਂ ਤਰ੍ਹਾਂ ਦੇ ਅ, ਇਹ ਚੀਜ਼ਾਂ ਮਿਲਾ ਕੇ ਘ- ਘੱਟੋ ਘੱਟ ਪੰਜਾਹ ਹਜ਼ਾਰ ਦੇ ਕਰੀਬ ਦੇ ਪ੍ਰਾਈਜ਼ ਅਸੀਂ ਡਿਸਟਰੀਬਿਊਟ ਕਰਨੇ ਆ ਔਰ ਪਾਰਟੀਸਪੇਟ ਕਰਨ ਵਾਲੇ ਸਾਰੇ ਪਲੇਅਰਸ ਨੂੰ ਮੈਡਲ ਮਿਲਣਗੇ। ਬਾਕੀ ਜੋ ਰਿਫਰੈਸ਼ਮੈਂਟ ਵਗੈਰਾ ਉਹ ਤੇ ਹੋਏਗੀ ਹੋਏਗੀ ਜੀ।
ਸਰਪ੍ਰਾਈਜ਼ ਗਿਫਟ ਵੀ ਅਸੀਂ ਰੱਖੇ ਨੇ ਚਾਲੀ, ਜਿਹਦੇ 'ਚ ਸੌਕਸਿਸ, ਗ੍ਰਿਪਸ, ਬੈਡਮਿੰਟਨ ਨਾਲ ਰਿਲੇਟਡ ਜੋ ਵੀ ਸਮਾਨ ਹੈ, ਅਸੀਂ ਉਹ ਵੀ ਐਜ਼ ਏ ਲੱਕੀ ਡਰਾ ਨਾਲ ਨਿਕਾਲ ਰਹੇ ਹਾਂ। ਜਿਹੜੇ ਵੀ ਦੇਖਣ ਆਉਣਗੇ ਫਾਈਨਲ ਮੈਚਿਸ, ਉਹਨਾਂ ਨੂੰ ਅਸੀਂ ਪ੍ਰੈਜ਼ੈਂਟ ਕਰਾਂਗੇ। ਅਤੇ ਸਾਡਾ ਇਹ ਇਵੈਂਟ ਜਿਹੜਾ ਹੈਗਾ, ਇਹ Sports Zone
Punjab.
Punjab.
ਉੱਤੇ ਪੰਜਾਇਆ ਜਾਏਗਾ ਅਤੇ ਸਾਰੇ ਉਸ ਚੈਨਲ ਦੇ ਲਿੰਕ ਕਲਿੱਕ ਕਰਕੇ ਅਤੇ ਸਾਡਾ ਟੂਰਨਾਮੈਂਟ ਦੇਖ ਸਕਦੇ ਨੇ। Thank you so much.
Thank you sir, thank you.
Thank you.
Thank.